ਲਿਫਟ, ਗੇਅਰ, ਇੰਜਣ ਓਕੇ ਆ, ਮੰਨ ਲਓ ਵੀ ਐ ਕੋਈ ਗੱਲ ਹੀ ਨਹੀਂ।
ਹਾਂਜੀ, ਆਪ ਅੱਜ ਫੇ ਇਹਦਾ ਮੁੱਲ ਆਪਾਂ ਉਹੀ ਕਰਨਾ ਵੀ ਜਿੰਨੇ ਲੈਣੇ ਹੀ ਲੈਣੇ ਆ, ਵੀ ਨਾ ਆਵੇ
ਹਾਂਜੀ, ਲੈਣੇ ਆ, ਪਸੰਦ ਆਵੇ ਜਾਂ ਨਾ, ਪੈਸਿਆਂ ਦੀ ਲੋੜ ਹੀ ਤਾਂ ਵੇਚਣਾ ਵਾ।
ਜਿਹੜਾ ਮੁੱਲ ਕਰਨਾ ਇਹ ਮੁੱਲ ਲੱਭਣਾ ਹੀ ਨਹੀਂ ਆ। ਤੁਸੀਂ
ਇਹ ਮੁੱਲ ਦੋ ਹਜ਼ਾਰ ਇੱਕ ਮਾਡਲ ਵਾਲਾ, ਦੋ ਹਜ਼ਾਰ ਮਾਡਲ ਵਾਲਾ, ਇੰਨੇ ਦੇ ਉਹ ਵਿਕਦੇ ਆ।
ਦੋ ਸੌ ਪਝੱਤਰ ਕਰੀ ਜਾਂਦੇ ਇਹਨਾਂ ਦੋ ਸੌ।
ਦੋ ਸੌ ਪਝੱਤਰ ਦੇ ਹਾਂ ਕਰੀ ਜਾਂਦੇ, ਆਪਾਂ ਪੰਜ ਸੌ ਪਝੱਤਰ ਦੇਣਾ।
ਠੀਕ,
ਹਾਂ ਨਾ ਹੀ ਇੱਕ ਪਚਵੰਜਾ ਦਾ।
ਛੋੜ ਕਰ ਦੋਗੇ
ਨਹੀਂ, ਛੋੜ ਨਹੀਂ ਹੋਣੀ ਉਹਦੇ ਚੋਂ। ਹਾਂ, ਆਹ ਵੇਖੋ, ਆ ਆ ਚੌਕੀ ਦੇ ਪੂਰੇ ਤੇ ਆ ਨਿੱਕਾ ਵਾ, ਆ ਛੱਗੀ ਆ ਕੰਨ
ਦਾ ਕੰਮ। ਆਹ ਵੇਖੋ ਜੀ, ਨਿੱਕੀ ਆ ਉਂਗਲ ਪਰਾਂ ਕਰੀ ਵੀਰ, ਉਂਗਲ ਦੇਖਦੀ ਨੀ। ਆਹ ਵੇਖੋ, ਬਾਹਰਲੀ ਕੰਨੀ ਬਿਲਕੁਲ ਨਿੱਕੀ ਆ ਜੀ।
ਉਹ ਬਾਹਰਲੀ ਆ ਵੀ ਨਿੱਕੀ ਆ ਵੀਰ।
ਆ ਵੀ ਦੁੱਧ ਵਾਲੀ ਆ ਜੀ, ਆ ਦੁੱਧ ਵਾਲੀ।
ਹਾਂ, ਆ ਵੀ ਦੁੱਧ ਆ।
ਹਾਂਜੀ,
ਇੱਕ ਗੱਲ ਹੋਰ ਆ, ਛੋਟੇ ਹਾਥੀ ਤੇ ਨਹੀਂ ਜਾਣੀ।
ਅੱਛਾ, ਛੋਟੀ ਹਾਥੀ 'ਚ ਨਹੀਂ ਜਾਊਗੀ ਤੇ ਫੇਰ ਗੱਡੀ ਕਿਹੜੀ ਲਿਆਉਣਾ?
ਹਾਂ, ਛੋਟੇ ਹਾਥੀ ਤੇ ਨਹੀਂ ਜਾਣੀ, ਇਹ ਬਲੈਰੋ ਵੱਡੀ ਵੱਡੀ ਗੱਡੀ ਤੇ ਜਾਣੀ ਆ।
ਅੱਛਾ, ਵੱਡੀ ਗੱਡੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਇੱਕ ਪੰਜ ਸੌ ਪਝੱਤਰ ਟਰੈਕਟਰ ਸੇਲ ਕਰਨਾ, ਇੱਕ ਸੇਲ ਕਰਨੀ ਆ ਜੀ ਐਚ ਐਫ ਵੈੜ, ਟੌਪ ਦੀ ਵੈੜ ਆ, ਬੱਤੀ ਪਲੱਸ ਲੀਟਰ ਵਾਲੀ ਵੈੜ ਆ, ਗੱਭਣ ਵੈੜ ਆ ਤੇ ਬਸ ਤਿਆਰ ਹੀ ਆ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਵੈੜ ਦੀ ਡਿਟੇਲ ਲਵਾਂਗੇ, ਨਾਲੇ ਟਰੈਕਟਰ ਦੀ ਡਿਟੇਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਜਾਂ ਕੋਈ ਹੋਰ ਸੰਦ ਖਰੀਦਣਾ, ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਤੁਸੀਂ ਪੈਸੇ ਖਰਚਣੇ ਹੁੰਦੇ ਆ, ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਜੀ। ਸੂਏ ਸੂਏ ਡੰਗਰ ਨੂੰ ਦੋ ਟਾਈਮ ਚੋ ਲਿਆ ਕਰੋ ਤੇ ਗੱਭਣ ਪਸ਼ੂ ਨੂੰ ਥਾਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ। ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਭਾਜੀ। ਵਧੀਆ ਜੀ ਵਧੀਆ।
ਠੀਕ ਹੈ ਜੀ। ਤੇ ਇੱਕ ਵੈੜ ਤੇ ਇੱਕ ਟਰੈਕਟਰ, ਠੀਕ ਹੈ, ਦੋ ਚੀਜ਼ਾਂ ਸੇਲ ਕਰਨਾ।
ਹਾਂਜੀ ਹਾਂਜੀ, ਦੋ ਚੀਜ਼ਾਂ ਸੇਲ ਕਰਨੀਆਂ।
ਠੀਕ ਹੈ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਨਾਮ ਮੇਰਾ ਸੋਨੀ ਆ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ?
ਰਈਏ ਮੰਨ ਲਓ ਆਪਣਾ ਰਈਆ ਬਿਲਕੁਲ ਲਾਗੇ ਆ, ਰਈਆ ਕਾਫੀ ਮਸ਼ਹੂਰ ਹੋ ਗਿਆ ਹੁਣ।
ਠੀਕ ਹੈ, ਅੱਛਾ, ਠੀਕ ਹੈ, ਤੇ
ਹਾਂਜੀ, ਤੇ ਮੋਬਾਈਲ ਨੰਬਰ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ।
ਠੀਕ ਹੈ ਜੀ, ਮੋਬਾਈਲ ਨੰਬਰ ਵੀ ਬੋਲਤਾ ਵੀਰ ਨੇ। ਤੇ ਵੈੜ ਤੋਂ ਸ਼ੁਰੂਆਤ ਕਰਦੇ ਹਾਂ ਨਾ।
ਹਾਂਜੀ, ਇੱਕ ਟਰੈਕਟਰ ਦੇਣਾ ਪੰਜ ਸੌ ਪਝੱਤਰ, ਦੋ ਹਜ਼ਾਰ ਛੇ ਮਾਡਲ ਆ, ਤੇ ਮੁੱਲ ਆਪਾਂ ਕਰ ਦੇਣਾ ਦੋ ਹਜ਼ਾਰ ਇੱਕ ਮਾਡਲ ਵਾਲਾ।
ਇੱਕ ਟਰੈਕਟਰ ਦੇਣਾ ਆਪਾਂ ਪੰਜ ਸੌ ਪਝੱਤਰ। ਕਿੰਨਾ ਮਾਡਲ ਆ ਟਰੈਕਟਰ? ਦੋ ਹਜ਼ਾਰ ਛੇ ਮਾਡਲ। ਠੀਕ ਆ, ਬਿਲਕੁਲ ਦੇਣ ਲੈਣ ਵਾਲਾ ਹੀ,
ਹਾਂਜੀ, ਦੇਣ ਲੈਣ ਵਾਲਾ ਜ਼ਰੂਰਤ ਆ, ਲੋੜ ਆ ਪੈਸਿਆਂ, ਲੋੜ ਦਾ ਕਰਕੇ ਮੰਨ ਲਓ ਦੇ ਦੇਣਾ।
ਲੋੜ ਦਾ ਕਰਕੇ। ਠੀਕ ਹੈ ਜੀ।
ਹਾਂ,
ਤੇ ਵੈੜ ਸੂਆ
ਸੂਆ ਦੂਸਰਾ ਸੂਣੀ ਆ
ਦੂਸਰਾ ਸੂਆ ਸੋਹਣੀ ਹੈ। ਤੇ ਬਾਕੀ ਥਣ ਪਹਿਲਾਂ ਆਪਾਂ ਦਿਖਾ ਦਈਏ ਜੀ, ਥਣ ਗੁਲਾਬੀ ਰੰਗ ਦਾ ਲੱਗਾ, ਵੇਖੋ, ਆਹ ਵੇਖੋ। ਤੇ ਵੀਰ ਜੀ ਇਹ ਦੇਣ ਕਿੰਨੇ ਲੈ ਜਾਊ?
ਤੇ ਦੇਣ ਤਿੰਨ ਤੋਂ ਚਾਰ ਲੈ ਜੇ।
ਠੀਕ ਆ,
ਆ ਇੱਥੇ ਮੰਨ ਲਓ ਵੀ ਮੈਂ ਬਹਾਨਾ ਢਿੱਲਾ ਢਿੱਲਾ ਹੈਗਾ।
ਪਛਾਣ ਨੂੰ ਆਊਗੀ, ਅਜੇ ਥਣ ਖੋਲੂਗੀ ਪਿਛਲੇ ਵੀ, ਅਗਲਿਆਂ ਥਣਾਂ ਦਾ ਗੈਪ ਤਾਂ ਚੰਗਾ ਹਨਾ।
ਹਾਂਜੀ, ਪੰਜਾਹ ਨੂੰ ਆਊਗੀ। ਹਾਂ, ਖੋਲੂਗੀ।
ਅਗਲਿਆਂ ਦਾ ਦੇਖ ਲਓ ਜੀ।
ਆਹ ਵੇਖੋ ਅਗਲੇ ਥਣ, ਮੁੱਠੀ ਦੀ ਚਵਾਲ ਥਣ ਲੱਗਾ।
ਬਾਕੀ ਹੱਥ ਦੀ ਚਵਾਈ ਵਾਲੇ ਆ।
ਕੱਦ ਕਾਠ ਪੱਖੋਂ ਵੇਖ ਲਈਏ ਤੇ ਕੱਦ ਕਾਠ ਵੇਖ ਲਓ ਕਿ ਪੂਰਾ ਵੱਡਾ ਕੱਦ ਵਾ, ਵੀਰ ਦੇ ਬਰਾਬਰ ਹੀ ਆ ਵੈੜ ਜਿੱਡੀ ਵੀ ਹੈਗੀ ਆ।
ਬਾਕੀ ਆਪਾਂ ਕੋਲ ਇੱਕੋ ਹੀ ਆ, ਤੇ ਉਹਦਾ ਕਰਕੇ ਮੰਨ ਲਓ ਵੀ ਡੰਗਰ ਕਈ ਵਾਰੀ ਉਹ ਉਧਰ ਵੀ ਜਾਂਦਾ।
ਹਾਂਜੀ, ਠੀਕ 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 ਆ, ਸਹੀ ਆ।
ਹਾਂ, ਤੇ
ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰੇ ਘਰ ਵਾਲੇ ਨੇ ਤੇ ਮੰਨ ਲਓ ਵੀ ਜਿਹੜੇ ਹਿਸਾਬ ਨਾਲ ਘਰ ਵਾਲੇ ਕਹਿ ਦਿੰਦੇ ਆ ਤੇ ਅਸੀਂ ਵੀ ਘਰਾਂ ਵਾਲਿਆਂ ਨੂੰ ਦੇਣੀਆਂ ਹੁੰਦੀਆਂ, ਜਿੱਦਾਂ ਸੱਜਣਾ ਨੇ ਕਿਹਾ ਹੁੰਦਾ ਤੇ ਉਦਾਂ ਜਿਹੜੇ ਸੱਜਣ ਫੋਨ ਲਾਉਂਦੇ ਉਹਨਾਂ ਨੂੰ ਕਹਿ ਦਈਦਾ।
ਜੀ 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 ਜੀ।
ਘਰ ਵਾਲਿਆਂ ਦਾ ਉਹ ਪੈਂਤੀ ਚ ਆਇਆ ਹੋਊ, ਸਿਆਲ ਚ ਸੂਈ ਹੋ ਸਕਦੀ ਆ, ਪੈਂਤੀ ਵੀ ਚਵਾਇਆ ਹੋ ਸਕਦਾ, ਅਸੀਂ ਬੱਤੀ ਮੰਨ ਕੇ ਲਿਆਂਦੀ ਆ।
ਅੱਛਾ ਜੀ, ਠੀਕ ਆ
ਹੁਣ ਗਰਮੀਆਂ ਵਾ ਸਤਾਈ ਅਠਾਈ ਮੰਨ ਕੇ ਖੜੇ ਕੋਈ ਚੀਜ਼।
ਠੀਕ ਆ। ਦੰਦੋਂ ਕਿੱਦਾਂ ਵੀਰ ਜੀ?
ਦੰਦੋਂ ਵੀਰੇ ਚਾਰ ਦੰਦ ਪੂਰੇ ਆ ਤੇ ਛਿੱਗੀ ਦੇ ਥੋੜੇ ਛੋਟੇ ਆ, ਮਹੀਨਾ ਦੋ ਮਹੀਨੇ ਹੋਈ ਨਹੀਂ ਅਜੇ।
ਛਿੱਗੀ ਛਿੱਗੀ ਪੂਰੀ ਹੋਈ ਨਹੀਂ ਅਜੇ ਹਨਾ? ਠੀਕ ਆ ਜੀ, ਠੀਕ ਆ।
ਤੇ
ਖੋਲੀਏ ਵੀਰ ਜੀ, ਦਿਨ ਦੋ ਤੋਂ ਤਿੰਨ ਜਾਂ ਚਾਰ ਲੈ ਜੇ ਤੇ
ਬਾਕੀ ਕੁਛ ਚੀਜ਼ਾਂ ਰੱਬ ਦੇ ਹੱਥ ਵੱਸ ਹੁੰਦੀਆਂ ਵਾ।
ਜੀ।
ਤੇ
ਕੱਦ ਕਾਠ ਵੱਲੋਂ ਵੇਖ ਲਓ ਤੁਸੀਂ, ਵੈੜ ਚੈੱਕ ਕਰ ਲਿਓ ਵੀ ਕਿਸੇ ਗੱਲੋਂ ਖੁੰਝੀ ਨਹੀਂ, ਪੂਰੇ
ਇਹ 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 ਤੇ ਇਹ ਤੇ ਬਾਹਰ ਵਾਲਾ ਸਿਸਟਮ ਹੋ ਗਿਆ ਇਹਨਾਂ ਦਾ।
ਵੱਡੇ ਕੱਦ ਦੀ ਮਾਲਕ ਆ ਪੂਰੀ। ਆਹ ਵੇਖੋ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ, ਪੂਰੀ ਸੋਹਣੀ ਸੁਨੱਖੀ ਆ। ਤੋਰ ਦੋ ਵੀਰ ਜੀ ਲੰਮੀ ਇੱਕ। ਆਹ ਵੇਖੋ, ਵੇਖੋ ਜੀ, ਹਵਾਨਾ ਚੈੱਕ ਕਰੋ। ਅਜੇ ਜਿੱਦਣ ਪੂਰਾ ਭਰ ਗਈ ਉਦਣ ਵੈੜ ਕੋ ਤੁਰਿਆ ਨਹੀਂ ਜਾਣਾ, ਚੰਗੀ ਬਣੂਗੀ। ਆਹ ਵੇਖੋ ਜੀ, ਕੁਆਲਿਟੀ ਬਹੁਤ ਹੀ ਸੋਹਣੀ ਆ। ਕੱਦ ਕਾਠ ਚੈੱਕ ਕਰ ਲਓ, ਬਾਕੀ ਬਹੁਤ ਹੀ ਚੰਗੀ ਕੁਆਲਿਟੀ ਦੀ
ਬਾਕੀ ਆਈ ਆ ਜਿਹੜੇ ਥੋੜੇ ਪੱਕੇ, ਮੰਨ ਲਓ ਪੱਕੇ ਥਾਂ ਆਈ ਆ।
ਆ। ਥਣ ਵੇਖੋ ਤੇ ਅਜੇ ਇਹ ਆ ਕਿ ਢਿੱਲਾਂ ਜਿਹੜੇ ਹਿਸਾਬ ਨਾਲ ਵੈੜ ਨੇ, ਇਹਦਾ ਹਵਾਨਾ ਚੰਗਾ ਸੋਹਣਾ ਤਿਆਰ ਕਰੂਗੀ। ਤੇ ਵੇਖ ਲਓ ਵੀ ਤਿਆਰੀ ਆ ਬਿਲਕੁਲ। ਦਿਨ ਇੱਕ ਜਾਂ ਦੋ ਲੈ ਜੇ, ਹੋ ਸਕਦਾ ਜਦੋਂ ਨੂੰ ਵੀਰ ਕਿਸੇ ਨੇ ਖਰੀਦਣੀ ਉਦੋਂ ਨੂੰ ਸੂ ਵੀ ਪਵੇ। ਜੇ ਸੂ ਵੀ ਪੈਂਦੀ ਆ ਫਿਰ ਹੋਰ ਵੀ ਵਧੀਆ।
ਆ ਹੋਰ ਵਧੀਆ ਆਪਣਾ ਮੰਨ ਲਓ ਚੱਕ।
ਜੀ
ਬਾਕੀ ਇਹ ਤਾਂ ਨਾ ਇਹਨਾਂ ਦਾ ਇਹ ਸਮਝ ਲਓ ਵੀ ਬਾਹਰ ਵਾਲਾ ਕੰਮ ਆ, ਜਿੱਦਾਂ ਬਾਹਰ ਵਾਲੇ ਬੰਦੇ ਨਹੀਂ ਪੰਜ ਸੱਤ ਦਿਨ ਕੋਈ ਮਹੀਨਾ ਰਹਿ ਗਿਆ ਤੇ ਸਾਡੇ ਕੋਲ ਵੀ ਇਹ ਇਦਾਂ ਹੀ ਆਉਂਦੀਆਂ ਵਿਚਾਰੀਆਂ, ਕੋਈ ਦਸ ਦਿਨ ਰਹਿ ਗਈ, ਕੋਈ ਦੋ ਦਿਨ ਰਹਿ ਗਈ, ਕੋਈ ਪੰਜ ਦਿਨ, ਕੋਈ ਮਹੀਨਾ ਰਹਿ ਗਈ।
ਜੀ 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 ਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ ਪ੍ਰਾਹੁਣੀਆਂ ਵਾਂਗੇ।
ਪ੍ਰਾਹੁਣੀਆਂ ਵਾਲਿਆਂ ਨਹੀਂ, ਪ੍ਰਾਹੁਣੇ ਵੀ ਚਲੋ ਪ੍ਰਾਹੁਣੇ ਛੇਤੀ ਚੱਲ ਜਾਂਦੇ ਆ, ਹੁਣ ਤਾਂ ਪ੍ਰਾਹੁਣੇ ਫੋਨ ਤੇ ਰਹਿ ਜਾਂਦੇ ਆ।
ਹਾਂ
ਇਹ ਬਾਹਰ ਵਾਲਾ ਸਿਸਟਮ ਆ, ਜਿੱਦਾਂ ਬਾਹਰ ਵਾਲੇ ਨਹੀਂ ਆਉਂਦੇ ਮਿਲਣ ਗਿਲਣ ਆਉਂਦੇ ਕਿਤੇ ਹਫ਼ਤੇ ਖੰਡ ਵਾਸਤੇ, ਮਹੀਨੇ ਵਾਸਤੇ।
ਹਾਂ, ਠੀਕ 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 ਠੀਕ। ਹਾਂਜੀ
ਤੇ ਬਾਕੀ ਥੋੜਾ ਜਿਹਾ ਮੰਨ ਲਓ ਵੀ ਪੱਕੇ ਥਾਂ ਤੇ ਰਹੀ ਆ, ਤੇ
ਜੀ। ਤੇ ਥਣ ਥੂਣ ਇੱਕ ਰਾਂ ਵੇਖੋ ਹੀ, ਗੁਲਾਬੀ ਰੰਗ ਦਾ ਥਣ ਤੇ ਨਾੜਾਂ ਹਵਾਨੇ ਦੇ ਵੀ ਚੰਗੀਆਂ ਸੋਹਣੀਆਂ ਲੱਗੀਆਂ।
ਥਾਣ ਬਾਕੀ ਠੰਡੀ ਆ ਜਿੱਧਰ ਦੀ ਮਰਜ਼ੀ ਆ ਮੰਨ ਲਓ,
ਆ ਵੇਖੋ ਥਣ ਪੂਰਾ ਚੰਗਾ ਵਾ ਜੀ, ਐ ਗੈਪ ਗੂਪ ਚੰਗਾ, ਡੱਬ ਵੀ ਚੰਗਾ।
ਤੇ ਬਾਕੀ ਵੱਡੀ ਆ ਵੈੜ
ਕੱਦ ਕਾਠ ਇੱਕ ਰਾਂ ਫੇਰ ਨੋਟ ਕਰ ਲਓ ਤੁਸੀਂ। ਹਾਂਜੀ ਵੀਰ ਜੀ, ਦੁੱਧ ਫੇਰ ਬੱਤੀ ਕੁ ਲੀਟਰ ਚਵਾਈ ਜਾਊ।
ਵੀਰੇ। ਮੰਨ ਲਓ ਜਿਹੜਾ ਸੂਣ ਵਾਲਾ ਡੰਗਰ ਹੁੰਦਾ ਨਾ, ਉਹਦੀ ਆਪਾਂ ਕੀ ਗਰੰਟੀ ਦੇਵਾਂਗੇ?
ਹਾਂਜੀ, ਠੀਕ ਆ, ਜਿੰਨਾ ਕੋਈ ਪਾਲੂ ਉਹਨਾਂ ਚੋਲੂ।
ਦੁੱਧ ਹੁੰਦਾ ਪਾਏ ਦਾ, ਹਾਂਜੀ, ਜਿੰਨਾ ਕੋਈ ਪਾ ਲਓ।
ਠੀਕ ਆ।
ਹਾਂ, ਇਹ ਮੋਲੇ ਦਾ ਆਪਾਂ ਫੋਨ ਤੇ ਕਰ ਲਾਂਗੇ ਜੀ, ਕਿਉਂ ਵੀ ਨਹੀਂ ਨਹੀਂ ਜ਼ਿਆਦਾ ਨਹੀਂ ਕਰਨਾ।
ਤੇ ਮੁੱਲ ਇਹਦਾ ਫੋਨ ਤੇ ਜ਼ਿਆਦਾ ਤਾਂ ਨਹੀਂ ਕਰਨਾ? ਠੀਕ ਆ, ਇਹ ਨਾ ਜ਼ਿਆਦਾ ਹੀ ਮੁੱਲ ਕਰ ਦਿਓ।
ਨਹੀਂ ਜੀ, ਜ਼ਿਆਦਾ ਨਹੀਂ ਕਰਦੇ। ਜੇ ਤੇ ਵੈੜ ਹੁੰਦੀ ਸਿਆਲ 'ਚ, ਕਿਉਂਕਿ ਗਰਮੀਆਂ 'ਚ ਥੋੜੀ ਜਿਹੀ ਸੰਭਾਲ ਔਖੀ ਹੋ ਜਾਂਦੀ ਆ।
ਹਾਂਜੀ ਜੀ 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 ਜੀ
ਜਿੱਦਾਂ ਛੋਟੇ ਬੱਚੇ ਨੂੰ ਨਹੀਂ ਸਾਂਭ ਕੇ ਰੱਖਣਾ ਪੈਂਦਾ, ਤੇ ਇਦਾਂ ਵੈੜਾਂ ਨੂੰ ਸਾਂਭ ਸਾਂਭ ਰੱਖਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ
ਤੇ ਗਰਮੀ ਦੇ ਮੌਸਮ 'ਚ ਥੋੜਾ ਜਿਹਾ ਮੰਨ ਲਓ ਜੇ ਤਾਂ ਸਿਆਲ ਹੁੰਦਾ ਤੇ ਫੇਰ ਤਾਂ ਡੇਢ ਲੱਖ ਦੀ ਵਿਕਦੀ ਸੀ ਇਦਾਂ ਦੀ ਵੈੜ, ਕਿਉਂਕਿ ਇਹਨੇ ਚਾਲੀ ਚਵਾ ਦੇਣਾ ਸੀ।
ਜੀ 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 ਬਿਲਕੁਲ ਬਿਲਕੁਲ ਬਿਲਕੁਲ। ਕੱਦ ਕਾਠ ਦੇ ਹਿਸਾਬ ਨਾਲ ਜਿੱਡਾ ਹੈਗਾ ਵਾ।
ਤੇ ਜਿੱਡਾ ਕੱਦ ਕਾਠ ਆ ਤੇ ਬਾਕੀ ਵੀਰ ਮੇਰਾ ਫੋਨ ਲਾ ਲੇ, ਜਿੰਨੇ ਮੰਨ ਲਓ ਖਰੀਦਣੀ ਆ, ਤੇ ਬਾਕੀ ਮੁੱਲ ਫੋਨ ਤੇ ਦੱਸਾਂਗੇ ਆਪਾਂ।
ਹਾਂਜੀ ਜੀ। ਅੱਛਾ,
ਸਤਾਈ ਅਠਾਈ ਮੰਨ ਕੇ ਲੈ ਲੇ ਜਾਂ ਤੀਹ ਮੰਨ ਲੇ ਜਾਂ ਪੱਚੀ ਮੰਨ ਲੇ।
ਠੀਕ ਆ।
ਹਾਂ,
ਇਹ ਆ ਕਿ ਮਾਲ ਦਾ ਮੁੱਲ ਲਾਵੇ ਕਦਰਦਾਨ,
ਹਾਂ, ਮਾਲ ਦਾ ਮੁੱਲ ਲਾਵੇ ਦੇ ਦਵਾਂਗੇ।
ਕਦਰਦਾਨ ਨੇ ਕਦਰ ਪਾਉਣੀ ਆ, ਹਨਾ।
ਹਾਂ, ਕਦਰ ਦੇ, ਹਾਂ ਬਸ ਆ।
ਤੇ
ਬਾਕੀ ਇਹ ਵੀ ਚਲੋ ਵਹਿੜਾਂ ਦੇ ਹੁਣ ਮੰਨ ਲਓ ਦਸ ਹਜ਼ਾਰ ਦੀ ਵੀ ਆ ਜਾਂਦੀ ਆ।
ਦੰਦੀ ਦਿਖਾ ਦਈਏ ਮਾੜੀ ਜੀ ਕਿ ਕਿੱਦਾਂ?
ਦੰਦੀ ਵੀਰ ਆ ਜੇ, ਕੋਈ ਗੱਲ ਨਹੀਂ।
ਠੀਕ ਆ, ਸਹੀ ਆ।
ਹਾਂ, ਚੈੱਕ ਕਰਕੇ ਖੜੇ, ਜੇ ਵਿਖਾਉਣੀ ਵੀ ਤੇ ਵਿਖਾ ਵੀ ਦਿੰਨੇ ਆ।
ਵਿਖਾ ਵੀ ਦੋ, ਕੋਈ ਗੱਲ ਨਹੀਂ ਗੀ। ਇਹ ਆ ਵੀ ਕਈ ਵਾਰ ਸੌਖਾ ਹੋ ਜਾਂਦਾ ਕੰਮ।
ਆਹ ਵੇਖੋ, ਆ ਆ ਚੌਗੀ ਦੇ ਪੂਰੇ ਤੇ ਆ ਨਿੱਕਾ ਵਾ ਆ ਛੱਗੀ ਆ ਦੰਦ
ਆਹ ਵੇਖੋ ਜੀ, ਨਿੱਕੀ ਆ ਉਂਗਲ ਪਰਾਂ ਕਰੀ ਵੀਰ, ਉਂਗਲ ਦੇਖਦੀ ਨੀ। ਆਹ ਵੇਖੋ, ਬਾਹਰਲੀ ਕੰਨੀ ਬਿਲਕੁਲ ਨਿੱਕੀ ਆ ਜੀ।
ਉਹ ਬਾਹਰਲੀ ਆ ਵੀ ਨਿੱਕੀ ਆ ਵੀਰ।
ਆ ਵੀ ਦੁੱਧ ਵਾਲੀ ਆ ਜੀ, ਆ ਦੁੱਧ ਵਾਲੀ ਆ, ਛਿੱਗੀ ਵਾਲੀ ਦੰਦੀ ਦੁੱਧ ਵਾਲੀ ਆ ਜੀ।
ਹਾਂ, ਆ ਵੀ ਦੁੱਧ ਆ। ਆ ਨਹੀਂ, ਛਿੱਗੀ ਵਾਲੀ ਹੋਣੀ ਆ ਤਿਆਰ।
ਅੱਛਾ, ਹੋਣੀ ਆ, ਠੀਕ ਆ, ਸਹੀ ਆ।
ਹਾਂ,
ਬਾਕੀ ਇਹਦਾ ਮੁੱਲ ਫੋਨ ਤੇ ਹੋਊਗਾ।
ਇਹ ਮੁੱਲ ਫੋਨ ਤੇ ਹੋਊਗਾ।
ਠੀਕ, ਹਾਂਜੀ।
ਇੱਕ ਗੱਲ ਹੋਰ ਆ, ਛੋਟੇ ਹਾਥੀ ਤੇ ਨਹੀਂ ਜਾਣੀ।
ਅੱਛਾ, ਛੋਟੀ ਹਾਥੀ 'ਚ ਨਹੀਂ ਜਾਊਗੀ ਤੇ ਫੇਰ ਗੱਡੀ ਕਿਹੜੀ ਲਿਆਉਣਾ?
ਹਾਂ, ਛੋਟੇ ਹਾਥੀ ਤੇ ਨਹੀਂ ਜਾਣੀ, ਇਹ ਬਲੈਰੋ ਵੱਡੀ ਵੱਡੀ ਗੱਡੀ ਤੇ ਜਾਣੀ ਆ।
ਅੱਛਾ, ਵੱਡੀ ਗੱਡੀ ਜਿਹੜੀ ਲੰਮੀ ਹੋਵੇ ਪਛਾਣ, ਵੀ ਬੇਲ ਲੰਮੀ ਦਾ ਕਰਕੇ ਵੀ
ਹਾਂ ਹਾਂ, ਲੰਮੀ ਹੋਵੇ ਪਛਾਣ, ਬੇਲ ਲੰਮੀ ਦੀ ਆ, ਵੀ ਜੇ ਪੰਜਾਹ ਕਿਲੋਮੀਟਰ ਤੱਕ ਵੀ ਆ ਤਾਂ ਵੀ ਨਹੀਂ ਮੈਂ ਛੋਟੇ ਹਾਥੀ ਤੇ ਭੇਜਣੀ।
ਵੀ ਛੋਟੇ ਹਾਥੀ ਤੇ।
ਹਾਂ, ਬਿਲਕੁਲ ਲੋਕਲ ਜਾਣੀ, ਦੋ ਚਾਰ ਕਿਲੋਮੀਟਰ ਜਾਂ ਦਸ ਉਹਦੇ ਤੇ ਚੱਲ ਜੂਗੀ, ਕਿਉਂਕਿ ਪਿੱਛੇ ਬੈਕ ਸਾਈਡ ਤੇ ਲੱਗਦੀ ਛੋਟੇ।
ਹਾਂਜੀ, ਇਹ ਆ ਵੀ ਛਿੱਲੀ ਜਾਣੀ ਵੈੜ ਲੱਗਦੀ ਆ ਮਗਰ, ਹਨਾ,
ਹਾਂ, ਛਿੱਲੀ ਜਾਣੀ ਆ। ਹਾਂ, ਇਹ ਗੱਲ ਮੈਂ ਤਾਂ ਦੱਸੀ ਆ ਵੀ ਲੰਬਾਈ ਜ਼ਿਆਦਾ ਵਾ, ਉਹ ਗੱਡੀ ਤੇ ਜਾਣੀ ਆ ਬਲੈਰੋ ਤੇ, ਬੇਲ ਲੰਮੀ ਆ।
ਲੰਬਾਈ ਜ਼ਿਆਦੀ ਹੈ, ਬੇਲ ਬੇਲ ਕਾਫੀ ਲੰਬੀ ਆ। ਜੀ ਜੀ, ਠੀਕ ਆ। ਇਹ ਵੀ ਇਹ ਵੀ ਗੱਲ ਜ਼ਰੂਰੀ ਆ ਦੱਸਣੀ, ਕਿਉਂਕਿ ਕਈ ਵੀਰ ਆਈਡੀਏ ਦੇ ਹਿਸਾਬ ਨਾਲ ਛੋਟਾ ਹਾਥੀ ਲੈ ਆਉਂਦੇ ਆ ਤੇ ਫੇਰ ਜਾ ਕੇ ਕੰਮ ਖਰਾਬ ਹੁੰਦਾ ਜੀ।
ਇਹ ਗੱਲ ਦਾ ਚੇਤਾ ਭੁੱਲ ਗਿਆ। ਹੂੰ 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 ਕਿਉਂਕਿ ਦੂਰ ਆ ਫੇਰ ਇਹ ਮੰਨ ਲਓ ਵੀ ਪਸ਼ੂ ਆ, ਜਾਨ ਆ, ਆਪਾਂ ਨਹੀਂ ਚਾਹੁੰਦੇ ਜਾਨ ਸੌਖੀ ਚਾਹੀਦੀ ਆ ਆਪਾਂ ਨੂੰ।
ਜਾਨ ਬਿਲਕੁਲ ਜਾਨ ਸੌਖੀ ਚਾਹੀਦੀ ਆ। ਆਹ ਵੇਖੋ ਜੀ, ਇੱਕ ਤਰ੍ਹਾਂ ਠੰਡੀ ਠੁੰਡੀ ਪੂਰੀ ਆ।
ਮੇਨ ਪੈਸਿਆਂ ਦਾ ਮਤਲਬ ਵੀ ਪੈਸੇ ਵੱਟ ਕੇ ਜੇਬ ਚ ਪਾ ਲੇ, ਇਹਦੀ ਜਾਨ ਵੀ ਸੌਖੀ ਜਾਵੇ।
ਆਹ ਵੇਖੋ, ਥਣ ਦੀ ਤੇ ਪਿੱਛੇ ਦੀ ਜੋ ਉਹ ਜ਼ਿੰਮੇਵਾਰੀ ਤੁਹਾਡੀ ਹੋਊਗੀ, ਹਨਾ।
ਆਪਣੀ ਮੰਨ ਲਓ ਵੀ ਗਰੰਟੀ ਆ, ਹਾਂ ਜ਼ਿੰਮੇਵਾਰੀ ਆ, ਜ਼ਿੰਮੇਵਾਰੀ ਵੀ ਆ ਤੇ ਤਸੱਲੀ ਵੀ ਕਰਕੇ ਖੜੀ।
ਤਸੱਲੀ ਵੀ ਕਰਕੇ ਖੜੇ, ਤੇ ਜਿੰਨਾ ਚਿਰ ਘਰ ਪਹੁੰਚਦਾ ਨਹੀਂ ਓਨਾ ਚਿਰ ਜਾਨ ਤਰਾਸ ਤਰਾਸ ਕਰਦੀ ਹੈ ਜਿਹਨੇ ਪੈ।
ਹਾਂ ਹਾਂ, ਸਾਡੀ ਖੁਦ ਕਰਦੀ, ਇਹ ਨਹੀਂ ਉਹ ਪੈਸੇ ਜੇਬ ਚ ਪਾ ਲੇ ਤੇ ਜਿੰਨਾ ਚਿਰ ਪਹੁੰਚਦੀ ਨਹੀਂ।
ਜੀ ਜੀ, ਠੀਕ। ਟਰੈਕਟਰ ਦਿਖਾਈਏ।
ਹਾਂਜੀ,
ਅੱਛਾ, ਟਰੈਕਟਰ ਆਏ। ਕਿੰਨਾ ਮਾਡਲ? ਦੋ ਹਜ਼ਾਰ ਛੇ, ਨੰਬਰ
ਦੋ ਹਜ਼ਾਰ ਛੇ ਮਾਡਲ ਆ, ਨੰਬਰ ਪੰਜਾਬ ਦਾ ਜੀ।
ਪੰਜਾਬ ਨੰਬਰ।
ਹਾਂਜੀ, ਤੇ ਆਨਲਾਈਨ ਬੋਲਦਾ ਦੋ ਹਜ਼ਾਰ ਤੀਹ ਤੱਕ ਪਾਸਿੰਗ।
ਠੀਕ ਆ।
ਬੰਦਾ ਮੰਨ ਲਓ ਨਾਮ ਹੀ ਕਰਵਾਉਣਾ ਹੋਵੇ, ਨਾਮ ਹੀ ਹੋਊਗਾ, ਬੰਦੇ ਦੀ ਸ਼ਰਤ ਇਹ ਆ ਵੀ ਐਫੀਡੇਵਿਟ ਸਿੱਧਾ ਅਗਲੇ ਦੇ ਨਾਮ ਬਣਾ ਕੇ ਦੇਣਾ।
ਅੱਛਾ ਅੱਛਾ, ਵੀ ਐਡੇ ਮਤਲਬ ਪੱਕੇ ਬੰਦੇ ਕੋ ਲਿਆ ਵਾ।
ਹਾਂ ਹਾਂਜੀ, ਪੱਕੇ ਬੰਦੇ ਕੋਲ ਲਿਆ ਵਾ, ਕਿਉਂ ਵੀ ਆਪਾਂ ਤੇ ਲਿਆ ਸੀ, ਜਿਹਦੇ ਕੋਲ ਲਿਆ ਸੀ ਉਹਦੇ ਕੋਲ ਆਧਾਰ ਕਾਰਡ ਦਾ ਨਹੀਂ ਹੈਗੀ।
ਠੀਕ ਆ।
ਐਵੇਂ
ਤੁਸੀਂ ਇਹ ਖੋਜੀ ਬਣ ਗਏ ਫੇ।
ਮੰਨ ਲਓ ਵੀ ਆਪਾਂ ਨੂੰ ਐਵੇਂ ਇਹ ਨਹੀਂ ਮੇਰਾ ਕੋਈ ਸੱਜਣ ਮਿੱਤਰ ਹੀ, ਇਹ ਨਾਂ ਆ ਲੁਧਿਆਣੇ ਜ਼ਿਲ੍ਹੇ 'ਚ, ਤੇ ਸੱਜਣ ਮਿੱਤਰ ਨੂੰ ਕਿਹਾ ਵੀ ਪਤਾ ਕਰਕੇ ਆ, ਉਹਨੇ ਪਤਾ ਕੀਤਾ ਤੇ ਉਹ ਬੰਦੇ ਨੇ ਇਹ ਗੱਲ ਕਹੀ ਵੀ ਜਦੋਂ ਐਫੀਡੇਵਿਟ ਆਪਣੇ ਵੱਲੋਂ ਵੀ ਲਿਖ ਕੇ ਦੇ ਦਿਓ, ਸਾਡੇ ਕੋਲ ਵੀ ਲੈ ਲਿਓ।
ਹੂੰ ਅੱਛਾ, ਹਾਂ, ਠੀਕ ਆ,
ਦੋ ਹਜ਼ਾਰ ਤੀਹ ਤੱਕ ਪਾਸਿੰਗ ਆ,
ਠੀਕ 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 ਠੀਕ। ਅੱਛਾ, ਬੰਦੇ ਦੇ ਉਹਨਾਂ ਦੇ ਨਾਂ ਤੇ ਆ ਤੇ ਆਨਲਾਈਨ ਬੋਲਦਾ।
ਦੋ ਹਜ਼ਾਰ ਛੇ ਮਾਡਲ, ਜਿੰਨੇ ਨਾਮ ਹੀ ਕਰਾਉਣਾ ਵੇ ਨਾਮ ਹੀ ਹੋਊਗਾ,
ਦੋ ਹਜ਼ਾਰ ਛੇ ਮਾਡਲ ਆ, ਤੇ ਜੇ ਕਿਸੇ ਨੇ ਨਾਂ ਚੜਵਾਉਣਾ ਹੋਵੇ ਟਰੈਕਟਰ ਵੀ ਪੱਕਾ ਆਨਲਾਈਨ ਬੋਲਦਾ ਵਾ ਵੀ ਅਗਲੇ ਦੇ ਨਾਂ ਤੇ ਵੀ ਚੜੂਗਾ।
ਆਨਲਾਈਨ ਬੋਲਦਾ ਵਾ।
ਠੀਕ ਆ
ਕਿਉਂਕਿ ਇਸ ਟਾਈਮ ਮੇਰੇ ਕੋਲ ਆਧਾਰ ਕਾਰਡ ਦੀ ਫੋਟੋ ਕਾਪੀ ਨਹੀਂ ਹੈਗੀ, ਅਗਲੇ ਦੇ ਨਾਂ ਤੇ ਸਿੱਧਾ ਐਫੀਡੇਵਿਟ ਲਿਖਵਾ ਕੇ ਦਊਂਗਾ।
ਜੀ। ਤੇ ਇੱਕ ਤੁਹਾਨੂੰ ਚੀਜ਼ ਦਿਖਾਈਏ, ਗੇਅਰ ਵੇਖੋ ਕਿੱਡਾ ਸੋਹਣਾ ਬਣਾਇਆ ਵੀਰ ਨੇ। ਦੋ ਹਜ਼ਾਰ ਛੇ ਮਾਡਲ, ਇੰਜਣ ਦੀ ਕੰਡੀਸ਼ਨ ਦੇਖ ਲਓ, ਇਹ ਆ ਕਿ ਕੋਈ ਲੀਕਿੰਗ ਨਹੀਂ ਹੈਗੀ।
ਦੇਖ ਲਓ ਕੋਈ ਐ ਓਕੇ ਆ।
ਤੇ ਵੀਰ ਜੀ ਕੋਈ ਆ ਵੇਖੋ ਵੇਟ ਵੂਟ ਸਾਰਾ ਕੁਝ ਹੈਗਾ।
ਵੇਟ
ਟਾਇਰ ਕਿੰਨੇ ਪੈਸੇ ਹੋਣਗੇ?
ਟਾਇਰ ਅਗਲੇ ਤੀਹ ਕੁ ਪੈਸੇ ਹੀ ਆ ਜੀ, ਮਗਰਲੇ ਚਾਲੀ ਲਾ ਲੇ, ਪੰਤਾਲੀ ਲਾ ਲੇ, ਦੱਸਦਾ ਤਾਂ ਵਾ ਵੀਡੀਓ 'ਚ ਵੱਡੇ ਲੱਗਦੇ ਆ।
ਠੀਕ ਆ, ਤੀਹ ਪੈਸੇ। ਤੇ ਇੱਕ ਗੱਲ ਹੋਰ ਦੱਸ ਦੇ ਵੀਰ, ਇਹ ਸਿੰਗਲ ਕਲੱਚ ਆ ਕਿ ਡਬਲ ਕਲੱਚ ਆ?
ਹਾਂ, ਸਿੰਗਲ ਕਲੱਚ ਆ ਤੇ ਪਾਵਰ ਸਟੀਅਰਿੰਗ ਨਹੀਂ ਆ, ਸਿੰਗਲ ਕਲੱਚ ਆ ਇਹ।
ਅੱਛਾ, ਪਾਵਰ ਸਟੀਅਰਿੰਗ ਨਹੀਂ ਆ ਤੇ ਸਿੰਗਲ ਕਲੱਚ ਆ।
ਹਾਂਜੀ,
ਨਾਲ ਕਿਹੜੀ ਕਿਹੜੀ ਚੀਜ਼ ਆ?
ਨਾੜ ਵੀਰੇ ਮਿਲੂਗੀ ਦੂਸਰੀ ਫੱਟੀ ਕੱਲੀ, ਟੌਪ ਲਿੰਕ ਨਹੀਂ ਆਈ।
ਫੱਟੀ ਮਿਲੂਗੀ ਨਾਲ
ਕਿਉਂਕਿ ਆਪਾਂ ਐਵੇਂ ਪੰਜ ਸੱਤ ਸੌ ਦੀ ਜਾਂ ਹਜ਼ਾਰ ਦੀ ਟੌਪ ਲਿੰਕ ਪਾ ਦਈਏ, ਕਿਉਂਕਿ ਅਗਲਾ ਆਪਣੀ ਮਰਜ਼ੀ ਦੀ ਲੈ ਲੇ।
ਜੀ। ਜੀ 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 ਠੀਕ ਆ। ਟਾਇਰ ਟਾਇਰ ਬਾਕੀ ਕਿਹੜੀ ਕੰਪਨੀ ਦੇ ਆ?
ਬਾਕੀ ਇਹ ਆ ਵੀ ਰੰਗ
ਗੁੱਡ ਈਅਰ ਦੇ।
ਗੁੱਡੀਅਰ ਦੇ ਆ ਜੀ,
ਪਿਛਲੇ ਟਾਇਰ ਗੁੱਡ ਈਅਰ ਦੇ ਤੇ ਅਗਲੇ ਨਾਲ ਦੇ ਦੱਸਿਆ ਸੀ ਤੁਸੀਂ ਕਿਤੇ?
ਨਾਲ ਦੇ ਹੀ ਦੱਸਿਆ ਸੀ ਅਗਲੇ ਵੀਰ ਨੇ, ਤੇ ਇਹੋ ਕਿਹਾ ਨਾਲ ਦੇ ਆ, ਮੈਨੂੰ ਨਹੀਂ ਮੰਨ ਲਓ ਵੀ ਪਤਾ ਨਾਲ ਦੇ ਆ, ਕਿਉਂਕਿ ਪੁਰਾਣੇ ਆ ਤੇ ਪਤਾ ਨਹੀਂ ਲੱਗਦਾ।
ਅੱਛਾ, ਵੀ ਉੱਤੇ ਮਾਰਕਾ ਮੁਰਕਾ ਕੋਈ ਨਹੀਂ ਹੈਗਾ ਵੀ ਉਹ ਕਹਿੰਦਾ
ਮਾਰਕਾ ਮੁਰਕਾ ਨਹੀਂ, ਮਗਰਾਟਾਂ ਤੇ ਟੇਪ ਹੋਈ ਆ, ਤੇ ਇਹ ਸੋਚ ਲੈ ਵੀਰ ਰੰਗ ਮੰਨ ਲਓ ਵੀ ਲੱਥਾ ਹੀ ਸਮਝ ਲੈ ਆ, ਵੀ ਆਪਾਂ ਲਾਗੇ ਆਵੇ ਤੇ ਫੇਰ ਵੀ ਪਤਾ ਲੱਗਣਾ ਹੀ ਆ।
ਰੰਗ ਲੱਥਾ ਹੀ ਸਮਝ ਲੈ, ਬਾਕੀ ਲੀਕਿੰਗ ਲੂਕਿੰਗ ਨਹੀਂ ਉਹ ਕਿਤੇ ਦਿਖਦੀ।
ਲੀਕਿੰਗ ਲੂਕਿੰਗ ਕਿਤੇ ਨਹੀਂ ਆ, ਸੁੱਕੀਆਂ ਪੈਲੀਆਂ ਸਾਰੀਆਂ ਵਾਹੀਆਂ ਆਪਾਂ ਇਹਦੇ ਨਾਲ।
ਠੀਕ ਆ, ਸਹੀ ਆ।
ਹਾਂ,
ਇੰਜਣ ਉਂਜਣ ਦਾ ਪਾਵਰ ਪੱਕਾ ਐ ਜ਼ੋਰ ਮਾਰਦਾ।
ਆਪਣੀ ਤਸੱਲੀ ਕਰਕੇ ਖੜੇ,
ਠੀਕ ਆ ਜੀ। ਬਾਕੀ ਹੈ ਪੰਜ ਸੌ ਪਝੱਤਰ ਆਈ ਡੀ ਆਈ। ਇਹਨਾਂ ਟਰੈਕਟਰਾਂ ਦੀ ਡਿਮਾਂਡ ਵੀ ਬੜੀ ਆ।
ਲਿਫਟ ਗੇਅਰ ਇੰਜਣ ਓਕੇ ਆ, ਮੰਨ ਲਓ ਵੀ ਐ ਕੋਈ ਗੱਲ ਹੀ ਨਹੀਂ, ਆਪਣੀ ਤਸੱਲੀ ਖੁਦ ਕਰੇ।
ਹਾਂਜੀ, ਆਪਣੀ ਤਸੱਲੀ ਅਗਲਾ ਵੀ ਕਰੇ ਹਨਾ।
ਦੱਸੀ ਦਾ ਤਾਂ ਵਾ ਕਈ ਵੀਰ ਦੂਰੋਂ ਦੋ ਸੌ ਦੋ ਸੌ ਕਿਲੋਮੀਟਰ ਤੇ ਆ ਜਾਂਦੇ ਆ, ਇਹ ਆ ਵੀ ਅਗਲੇ ਨੂੰ ਇਹ ਨਾ ਲੱਗੇ ਵੀ ਮੈਂ ਕੁਝ ਗਲਤ ਵਿਖਾਤਾ ਇਸ ਵਿੱਚ।
ਹਾਂਜੀ, ਅੱਜ ਫੇ ਇਹਦਾ ਮੁੱਲ ਆਪਾਂ ਉਹੀ ਕਰਨਾ ਵੀ ਜਿੰਨੇ ਲੈਣੇ ਹੀ ਲੈਣੇ ਆ, ਵੀ ਨਾ ਆਵੇ
ਹਾਂਜੀ, ਲੈਣੇ ਆ, ਪਸੰਦ ਆਵੇ ਜਾਂ ਨਾ, ਪੈਸਿਆਂ ਦੀ ਲੋੜ ਹੀ ਤਾਂ ਵੇਚਣਾ ਵਾ ਤੇ ਹਾਂ ਹਾਂ ਕੋਈ ਨਹੀਂ, ਫਿਕਸ ਉਹ ਤੋਂ ਹਜ਼ਾਰ ਕਰਦਾ, ਕਿਉਂਕਿ ਮੌਕੇ ਜੇ ਪਸੰਦ ਆ ਜੇ ਤੇ ਲੈ ਜੇ, ਨਹੀਂ ਤੇ ਕੋਈ ਗੱਲ ਨਹੀਂ।
ਕੋਲ ਆ ਕੇ ਮੁੜ ਕੇ ਚੱਲ ਜੇ ਕੋਈ ਫਰਕ ਨਹੀਂ। ਇਹ ਆ ਵੀ ਫਿਕਸ ਰੇਟ ਵਾ, ਉਹ ਚੋਂ ਪੰਜ ਸੌ ਛੋੜ ਕਰ ਦੋ, ਹਜ਼ਾਰ ਕਰ ਦੋ, ਤੁਹਾਡੀ ਮਰਜ਼ੀ ਹੈ। ਕਿਉਂ ਜਿਹੜਾ ਮੁੱਲ ਕਰਨਾ ਇਹ ਮੁੱਲ ਲੱਭਣਾ ਹੀ ਨਹੀਂ ਆ। ਤੁਸੀਂ
ਇਹ ਮੁੱਲ ਦੋ ਹਜ਼ਾਰ ਇੱਕ ਮਾਡਲ ਵਾਲਾ, ਦੋ ਹਜ਼ਾਰ ਮਾਡਲ ਵਾਲਾ, ਇੰਨੇ ਦੇ ਉਹ ਵਿਕਦੇ ਆ, ਦੋ ਸੌ ਪਝੱਤਰ ਦੇ ਹਾਂ ਕਰੀ ਜਾਂਦੇ, ਆਪਾਂ ਪੰਜ ਸੌ ਪਝੱਤਰ ਦੇਣਾ।
ਦੋ ਸੌ ਪਝੱਤਰ ਕਰੀ ਜਾਂਦੇ ਇਹਨਾਂ ਦੋ ਸੌ। ਠੀਕ ਆ।
ਬਾਕੀ ਤਸੱਲੀ ਆਪਦੀ ਆਪ ਕਰ ਲੇ ਬੰਦਾ
ਤੇ ਤੇਲ ਤੂਲ ਪੱਖੋਂ ਵੀਰ ਜੀ ਇਹਦਾ ਕੀ ਹਿਸਾਬ ਕਿਤਾਬ ਆ?
ਵੀਰੇ, ਬਹੁਤ ਜਾਇਜ਼।
ਅੱਛਾ, ਤੇਲ ਦਾ ਖਰਚਾ ਘੱਟ ਆ ਦੂਜਿਆਂ ਟਰੈਕਟਰਾਂ ਨਾਲੋਂ, ਹਨਾ?
ਹਾਂ, ਸੁੰਘ ਦੇ ਆਏਗੇ, ਸੁੰਘ ਦੇ ਸੁੰਘ ਦੇ ਸੁੰਘ ਦੇ।
ਕਈਆਂ ਨੇ ਤੇ ਸ਼ੌ
ਬਾਕੀ ਇੰਨਾ ਵਾ ਹੱਲਾਂ ਗਿਆਰਾਂ ਸੁੱਟ ਦੇ ਵੀਰ, ਕੋਈ ਪਰਵਾਹ ਹੀ ਨਹੀਂ ਮੰਨਦਾ, ਉੱਠ ਜਾਂਦਾ ਵੀ ਕੋਈ ਗੱਲ ਹੀ ਨਹੀਂ ਆ।
ਹਾਂ, ਵੀ ਅੱਗਿਓਂ ਉੱਠ ਜਾਂਦਾ, ਵੀ ਬੰਦ ਨਹੀਂ ਹੋਊਗਾ।
ਤੇ ਕਿਉਂ ਵੀ ਹੁਣ ਮੈਂ ਆਖੀ ਮੈਂ ਜਿਆਦੀਆਂ ਸਿਫਤਾਂ ਤੇ ਵੀਰ ਆ ਕੇ ਤਸੱਲੀ ਕਰਨ ਕਰੀ, ਚੈੱਕ ਕਰਨ, ਚਲਾ ਕੇ ਵੇਖਣ।
ਹੈਂ, ਚਲਾ ਕੇ ਵੇਖੇ, ਐਵੇਂ ਇੱਥੇ ਤੁਸੀਂ ਐਵੇਂ ਕਹੀ ਜਾਓ ਵੀ ਏਦਾਂ ਵਾ ਉਦਾਂ ਵਾ, ਅਗਲਾ ਆ ਕੇ ਜਦੋਂ ਚੜੂਗਾ ਫੇਰ ਹੀ ਸਵਾਦ ਆਊਗਾ, ਹਨਾ? ਤੇ ਮੁੱਲ ਦੱਸੀਏ ਫੇਰ ਇਹਦਾ
ਮੁੱਲ ਜਿੰਨਾ ਤੇ ਪੁੱਛਣ ਵਾਲਾ ਉਦਾਂ ਤੇ ਆਪਾਂ ਸਾਰੀ ਚੀਜ਼ ਵਿਖਾਈ ਹੁੰਦੀ ਆ, ਜਿਹਨੇ ਨੇ ਮੰਨ ਲਓ ਪੁੱਛਣਾ ਵਾ,
ਜੀ। ਕੱਲਾ ਜਿਹਨੇ ਪੁੱਛਣਾ ਹੀ ਆ, ਪੁੱਛ ਕੇ ਫੋਨ ਕੱਟਣਾ, ਉਹਦੇ ਲਈ ਕਿੰਨਾ ਉਹ ਦੱਸ।
ਹਾਂ ਉਹਦੇ ਵਾਸਤੇ ਆ ਦੋ ਲੱਖ ਪੈਂਤੀ ਹਜ਼ਾਰ, ਤੀਹ ਦਾ ਦੇ ਦਈਏ,
ਅੱਛਾ, ਜਾਇਜ਼ ਦੱਸੋ ਵੀ ਜਿਹ 'ਚ ਤੁਸੀਂ ਹਜ਼ਾਰ ਜਾਂ ਪੰਜ ਸੌ ਛੋੜ ਕਰਨੀ ਹੈ।
ਦੋ ਲੱਖ ਪੱਚੀ ਹਜ਼ਾਰ ਰੁਪਈਏ ਦਾ ਦੇਣਾ ਵਾ। ਪਸੰਦ ਆ ਜੇ ਤਾਂ ਵੀ ਠੀਕ ਆ, ਨਾ ਆਵੇ ਇਹ ਮੁੱਲ ਪੰਜਾਂ ਸੱਤਾਂ ਦਿਨਾਂ ਵਾਸਤੇ ਹੀ ਆ।
ਅੱਛਾ, ਆ ਜਿਹੜੇ ਮੰਨ ਕੇ ਚੱਲੋ ਕਿ ਜਿੰਨੇ ਕੁ ਦਿਨ ਵੀਡੀਓ ਚੱਲਦੀ ਹੈ ਉਹਨੇ ਦਿਨਾਂ ਦਾ ਇਹ ਮੁੱਲ ਆ, ਹਨਾ?
ਹਾਂ, ਬਾਅਦ ਚ ਜੇ ਵੀਰ ਆਵੇ ਤੇ ਇਹ ਮੁੱਲ ਲੱਭੇ, ਅੱਗੇ ਵੀ ਇੱਕ ਦੋ ਵਾਰਾਂ ਹੋਇਆ ਨਹੀਂ, ਪੰਦਰਾਂ ਦਾ ਨਹੀਂ ਆ, ਪੰਜਾਂ ਸੱਤਾਂ ਦਾ ਹੱਦ ਦਸਾਂ ਦਿਨਾਂ ਦਾ।
ਪੰਦਰਾਂ ਦਿਨਾਂ ਦਾ ਟਾਈਮ ਦੇ ਦਿਓ, ਦਸਾਂ ਦਿਨਾਂ ਦਾ ਅੱਜ ਦੀ ਤਰੀਕ ਨੋਟ ਕਰ ਲੈਣਾ,
ਹਾਂ, ਉਹ ਤੋਂ ਬਾਅਦ ਚ ਟੈਂ ਉਹ ਤੋਂ ਬਾਅਦ ਚ ਸਮੇਂ ਦੇ ਹਿਸਾਬ ਨਾਲ ਚੱਲੂਗਾ।
ਉਹ ਤੋਂ ਬਾਅਦ ਫਿਰ ਮਹਿੰਗਾ ਆ ਜਾਣਾ ਟਰੈਕਟਰ।
ਇਹ ਮੁੱਲ ਤਾਂ ਕੀਤਾ ਵਾ ਕਿਉਂ ਵੀ ਜਿਹੜੇ ਵੀਰ ਨੇ ਹੁਣ ਮੰਨ ਲਓ ਵੀ ਉਹਨੇ ਵੀ ਡੱਕਣਾ ਹੀ ਆਏ ਸੀਜ਼ਨ ਤੇ ਦੋ ਮਹੀਨਿਆਂ ਨੂੰ ਤਿੰਨਾਂ ਨੂੰ ਚੱਲਣਾ
ਹਾਂ, ਮੰਨ ਕੇ ਚੱਲੋ ਕਿ ਸੀਜ਼ਨ ਦੇ ਹਿਸਾਬ ਨਾਲ ਇਹ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਸਸਤਾ ਟਰੈਕਟਰ ਦੇਣ ਦੇ ਨੇ।
ਵੀ। ਬਾਕੀ ਆਪਾਂ ਸਾਰੇ ਹਿਸਾਬ ਕਿਤਾਬ ਲਾ ਕੇ, ਮੰਨ ਲਾ ਇਹ ਨਹੀਂ ਆ ਇਕੱਲੇ ਬਹਿ ਕੇ ਆਪਾਂ ਟਾਇਰਾਂ ਦਾ ਖਰਚਾ ਲਾ ਕੇ, ਇਹ ਟਾਇਰ ਮੰਨ ਲਾ ਵਿੱਚ ਦੇ ਕੇ ਵੀਰ ਕੋਈ ਵੀ ਆ ਪੱਚੀ ਹਜ਼ਾਰ ਰੁਪਈਏ ਦੇ ਟਾਇਰ ਮੰਨ ਲਾ ਹੋਰ ਪੱਚੀ ਹਜ਼ਾਰ ਲਾਉਂਦਾ ਨਾ ਜੇ ਪਿਛਲੇ ਟਾਇਰਾਂ ਤੇ, ਤੇ ਨਵੇਂ ਚੜ ਜਾਂਦੇ ਆ।
ਹਾਂ, ਠੀਕ ਠੀਕ ਆ।
ਕਈ ਵੀਰਾਂ ਨੂੰ ਮੰਨ ਲਓ ਹਊਆ ਬਣਿਆ ਵਾ ਭਾਈ ਪੰਜਾਹ ਹਜ਼ਾਰ ਦੇ ਟਾਇਰ ਆ, ਪਤਾ ਹੀ ਨਹੀਂ ਆ।
ਪਤਾ ਹੀ ਨਹੀਂ ਜਿਹਨੂੰ ਮਾਰਕੀਟ ਉਹਨੇ ਤੇ ਕਹਿ ਹੀ ਦੇਣਾ ਵਾ ਹੁਣ।
ਟਾਇਰ ਪਿਛਲੇ ਨਵੇਂ ਪਵਾ ਕੇ ਦੇ ਦੂੰਗਾ ਤੇ ਢਾਈ ਲੱਖ ਤੋਂ ਇੱਕ ਰੁਪਈਆ ਨਹੀਂ ਘੱਟ ਦੇਣਾ, ਜਿਹੜੀ ਮਰਜ਼ੀ ਕੰਪਨੀ ਦੇ ਪਵਾ ਲੇ, ਜਿਹੜੇ ਚੰਗੇ ਲੱਗਣ।
ਹਾਂ, ਅੱਛਾ, ਠੀਕ ਆ।
ਇਹ ਆਫਰ ਆ।
ਅੱਛਾ, ਵੀ ਟਾਇਰ ਪਿਛਲੇ ਨਵੇਂ ਪਵਾ, ਵੀ ਇਹ ਟਾਇਰ ਲਾ ਕੇ ਤੇ ਨਵੇਂ ਟਰੈਕਟਰ ਨੂੰ ਟਾਇਰ ਪਾ ਦੋਗੇ,
ਜੇ ਜੇ ਕਿਸੇ ਨੂੰ ਮੰਨ ਲਓ ਕਸੇ ਲੱਗਣ ਨਵੇਂ ਪਵਾ ਕੇ ਦਊਂਗਾ, ਮੇਰਾ ਪੈ ਜੇ ਉਹਦੇ ਚ ਤੀਹ, ਮੇਰਾ ਵੀਹ ਪੈ ਜੇ, ਮੇਰਾ ਪੱਚੀ ਪੈ ਜੇ, ਮੇਰਾ ਪੈਂਤੀ ਪੈ ਜੇ, ਢਾਈ ਲੱਖ ਲੈਣਾ, ਇਹ ਆਫਰ ਆ ਵੀ।
ਵੀ ਢਾਈ ਲੱਖ ਲੈਣਾ ਫੇਰ ਪਹਿਲਾਂ ਲੈ ਕੇ ਤੇ ਫੇਰ ਟਾਇਰ ਪਵਾ ਕੇ ਦੇਣੇ ਆ।
ਹਾਂ, ਮੰਨ ਲਓ ਵੀ ਸਾਈ ਬਿਆਨਾ ਕਰ ਲੇ,
ਸਾਈ ਬਿਆਨਾ ਕਰਕੇ ਅਗਲਾ ਪੰਜ ਹਜ਼ਾਰ ਦੇ ਕੇ ਤੇ ਮੁੜ ਕੇ ਟਾਇਰ।
ਪੰਜ ਹਜ਼ਾਰ ਨਹੀਂ ਨਾ ਵੀਰੇ, ਪੰਜ ਹਜ਼ਾਰ ਨਹੀਂ ਨਾ, ਰੁਪਈਆ ਤੀਹ ਹਜ਼ਾਰ ਲਊਂਗਾ ਪਹਿਲਾਂ।
ਹਾਂ, ਠੀਕ ਹੈ, ਟਾਇਰਾਂ ਵਾਲੇ ਪੈਸੇ ਪਹਿਲਾਂ ਲੈ ਲੈਣੇ।
ਟਾਇਰ ਨਵੇਂ, ਟਾਇਰ ਜਿਹੜੀ ਮਰਜ਼ੀ ਕੰਪਨੀ ਦੇ ਕਹਿ ਦੇ, ਤੇਰਾਂ ਦੇ ਪਰ ਚੌਦਾਂ ਦੇ ਨਹੀਂ, ਤੇਰਾਂ ਦੇ, ਕਿਉਂਕਿ ਤੇਰਾਂ ਦੇ ਚੌਦਾਂ 'ਚ ਫਰਕ ਆ।
ਅੱਛਾ, ਤੇਰਾਂ ਦੇ ਟਾਇਰ, ਠੀਕ ਆ। ਹਾਂ
ਆਪਾਂ ਹਲਕੇ ਵੀ ਰੱਖੇ ਮੈਂ ਚੌਦਾਂ ਦੇ ਪਾਉਣੇ ਆ, ਤੇਰਾਂ ਦੇ ਟਾਇਰ ਨਾਲ ਪਵਾ ਕੇ ਦਊਂਗਾ ਢਾਈ ਲੱਖ ਰੁਪਈਏ ਚ, ਇੱਕ ਰੁਪਈਆ ਨਹੀਂ ਫੇਰ ਘੱਟ।
ਹਾਂ, ਸਹੀ ਆ, ਸਹੀ, ਠੀਕ ਆ।
ਹਾਂ, ਨਹੀਂ ਤਸੱਲੀ ਕਰ ਲਏ ਆਪਾਂ, ਜੋ ਮੰਨ ਲਓ ਇਹ ਆਫਰ ਹੀ ਆ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ? ਠੀਕ ਹੈ ਜੀ।
ਹਾਂ
ਬਾਕੀ ਗਰਾਊਂਡ ਵਿਹਲੀ ਪਈ ਆ, ਗਰਾਊਂਡ ਸਾਡੇ ਪਿੰਡ ਦੀ ਵਿਹਲੀ ਪਈ ਆ ਤੇ ਆਵੇ।
ਹਾਂ, ਗਰਾਊਂਡ ਵਿਹਲੀ ਆ। ਹਾਂ, ਤੇ ਇੱਕ ਪੰਦਰਾਂ ਪੰਦਰਾਂ ਸੱਤ ਦਾ ਟਰਾਲਾ ਆਪਾਂ ਕੋਲ,
ਪੰਦਰਾਂ ਸੱਤ ਦਾ ਟਰਾਲਾ ਵੀ ਹੈਗਾ ਵਾ, ਉਹ ਵੀ ਜਿਹਨੂੰ ਪਸੰਦ ਹੋਵੇ ਫੋਨ ਕਰ ਲੇ।
ਪੰਦਰਾਂ ਸੱਤ ਦਾ ਟਰਾਲਾ ਵਾ, ਉਹ ਵੀ ਜਿਹਨੂੰ ਪਸੰਦ ਹੋਵੇ ਉਹ ਵੀ ਮੁੱਲ ਜਾਇਜ਼ ਹੀ ਕਰ ਦੇਣਾ।
ਕਿੰਨੇ ਦਾ ਦੇ ਦੇਣਾ ਉਹ?
ਹਾਂ ਨਾ ਹੀ ਇੱਕ ਪਚਵੰਜਾ ਦਾ
ਛੋੜ ਕਰ ਦੋਗੇ
ਨਹੀਂ, ਛੋੜ ਨਹੀਂ ਹੋਣੀ ਉਹਦੇ ਚੋਂ। ਹਾਂ ਨਾ ਹੀ ਆੜਤੀਆਂ ਦਾ ਟਰਾਲਾ ਵਾ, ਛੱਬੀ ਕੁਇੰਟਲ ਜੋਖ ਕੇ।
ਜੋ ਕੇ
ਹਾਂ ਨਾ ਹੀ ਮੰਨ ਲਓ ਉਹ ਵੀਰ ਫੋਨ ਕਰੇ ਜਿਹਨੂੰ ਮੰਨ ਲਓ
ਟਾਇਰਾਂ ਦੀ ਜੋੜੀ ਨਵੀਂ ਪਵਾਈ ਉਹਨੂੰ, ਚਾਰੇ ਟਾਇਰ ਇਹ ਆ ਕੇ ਅੱਧਿਓਂ ਵੱਧ ਹੀ ਆ।
ਤੇ ਅੱਧਿਓਂ ਵੱਧ ਲਾ ਲੇ ਜਾਂ ਕੁਛ ਵੀ ਆ, ਇੱਕ ਸੌ ਦਸ ਕੁਇੰਟਲ ਵਜਨ ਪਾਇਆ ਆਪਾਂ ਕਣਕ। ਹਾਂ,
ਕਣਕ ਪਾਈ ਹੈ। ਠੀਕ ਹੈ ਜੀ, ਵੀਰ ਨੂੰ ਫੋਨ ਕਰ ਲਿਓ।
ਉਹਦੇ ਵੀ ਆਫਰ ਹੀ ਆ, ਉਹ ਵੀ ਫੋਨ ਹੀ ਆ।
ਠੀਕ ਹੈ ਵੀ,
ਜੇ ਮੰਨ ਲਓ ਇਹ ਟਾਈਮ ਲੰਘ ਗਿਆ, ਜੇ ਦੋ ਤਿੰਨਾਂ ਮਹੀਨਿਆਂ ਨੂੰ ਆਖੇ ਇੰਨਾ ਪਾਇਆ ਸੀ ਤੇ ਉਹ ਮੁੱਲ ਹੋਰ ਹੋ ਜੂ।
ਠੀਕ ਹੈ। ਆਹੀ ਆ ਦੋ ਹੀ ਚੀਜ਼ਾਂ ਸੇਲ ਕਰਨੀਆਂ, ਤਿੰਨ।
ਸਟਾਰਟ ਕਰਕੇ ਵਿਖਾਲ ਦਿੰਨੇ ਇੱਕ ਵਾਰੀ,
ਇੱਕ ਵਾਰ ਸਟਾਰਟਿੰਗ ਚੈੱਕ ਕਰਾ ਦਈਏ, ਹਨੇਰਾ ਹੁੰਦਾ ਜਾਂਦਾ ਵਾ ਤੇ ਤਾਂ ਕਰਕੇ। ਮਾਰੋ ਸਲਫ ਵੀਰ ਜੀ, ਕੋਈ ਗੱਲ ਨਹੀਂ। ਤਾਂ
ਇੱਕ ਨੇ ਸਟਾਰਟ ਕਰਾ ਦਈਏ।
ਇੱਕ ਵਾਰ ਤੁਹਾਨੂੰ
ਬਾਕੀ ਆਵਾਜ਼ ਵੇਖਿਓ,
ਧੂਆਂ ਧਾਵਾਂ ਤਾਂ ਨਹੀਂ ਮਾਰਦਾ ਵੀਰੇ?
ਮੈਂ ਵੇਖੋ ਇੱਕ ਨਾ ਮੈਂ ਦੋਹਰੇ ਕਰਕੇ ਵਿਖਾਉਣਾ, ਇੱਕ ਨਾ ਦੋਹਰੇ ਕਰਕੇ ਵਿਖਾਉਣਾ ਵੀ ਹੱਥ ਨਹੀਂ, ਮਾੜੀ ਜੀ ਚਾਬੀ ਘੁਮਾ, ਜਿੱਦਾਂ ਸਵਿਫਟ ਗੱਡੀ ਨਹੀਂ ਸਟਾਰਟ ਹੁੰਦੀ,
ਆਵਾਜ਼ ਪੂਰੀ ਸਾਇਲੈਂਟ ਹੈ ਇਹਦੀ।
ਸਵਿਫਟ ਗੱਡੀ ਸਟਾਰਟ ਹੁੰਦੀ ਨਾ, ਉਹ ਚੀਜ਼ ਆ। ਪੈਟਰੋਲ ਵਾਲਾ ਕੰਮ ਆ, ਮਾੜਾ ਜਿਹਾ ਸੁੱਚ ਦੱਬੀਏ ਨਾ ਤੇ ਜਿੱਦਾਂ ਗੱਡੀ ਸਟਾਰਟ ਹੋ ਜਾਂਦੀ ਆ, ਇਦਾਂ ਇਹ ਕੰਮ ਆ।
ਹਾਂ ਜੀ, ਠੀਕ ਠੀਕ ਠੀਕ। ਤੇ ਬਾਕੀ ਜਿੱਥੇ ਜਿੱਥੇ ਟੇਪ ਹੋਈ ਉੱਥੇ ਉੱਥੇ ਰੰਗ ਨਾ ਹੀ ਮੰਨਿਆ ਜਾਵੇ।
ਆਹ ਨਾ ਹੀ ਗੱਲ।
ਆਹੋ,
ਬਾਕੀ ਟੇਪ ਦਾ ਤਾਂ ਹੁਣ ਅੱਜ ਕੱਲ ਮੁੰਡਿਆਂ ਦਾ ਸ਼ੌਂਕ ਹੀ ਹੋ ਗਿਆ, ਉਹ ਸ਼ਿੰਗਾਰਦੇ ਆ।
ਬਾਕੀ ਜਿੰਨਾ ਵੀ ਹੈ ਸੋਹਣਾ ਲੱਗਦਾ ਜੀ। ਦੂਰੋਂ ਇੱਕ ਨਾ ਫੇਰ ਝਾਤੀ ਦਿਖਾ ਦਿੰਨੇ ਆ ਤੁਹਾਨੂੰ, ਮਰਵਾ ਦਿੰਨੇ ਆ ਕਿ ਦੂਰੋਂ ਖਲੋ ਕੇ ਟਰੈਕਟਰ ਵੀਰ ਨੇ ਆਖਿਆ ਵੇਖੀਏ ਤੇ ਫੇਰ ਪਤਾ ਲੱਗ ਜਾ ਟਰੈਕਟਰ ਦੀ ਲੁੱਕ ਕਿੱਦਾਂ ਦੀ ਹੈ।
ਆ ਉਹ ਵੀ ਵੀਰ ਇੱਕ ਦੱਸ ਗਿਆ ਵੀ ਦੂਰੋਂ ਆ ਕੇ ਵੇਖਣਾ ਚਾਹੀਦਾ ਵਾ।
ਆਹ ਵੇਖੋ, ਟਰੈਕਟਰ ਬਹੁਤ ਹੀ ਸੋਹਣਾ ਵਾ। ਚਲੋ ਠੀਕ ਆ ਫੇਰ ਵੀਰ ਜੀ, ਫੋਨ ਕਰ ਲਿਓ ਵੀਰ ਨੂੰ। ਤੇ ਇੱਕ ਹੀ ਟਰੈਕਟਰ ਤੇ ਇੱਕ ਵੈੜ ਤੇ ਇੱਕ ਟਰਾਲਾ, ਤੇ ਚੀਜ਼ਾਂ ਸੋਹਣੀਆਂ ਵਾ ਜਿੰਨੀਆਂ ਵੀ ਦਿਖਾਈਆਂ ਆਪਾਂ।
ਆ ਬੈ।
ਵੈੜ ਵੀ ਸੋਹਣੀ ਆ, ਕੁਆਲਿਟੀ ਚੰਗੀ ਦੀ ਆ, ਟਰੈਕਟਰ ਵੀ ਚੰਗਾ, ਮਾਰਕੀਟ ਦੇ ਹਿਸਾਬ ਨਾਲ ਮੁੱਲ ਜਾਇਜ਼ ਕੀਤਾ ਵੀਰ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।